ਜੀ ਇਹ ਬੱਚੇ ਦਾ ਨਾਮ ਪ੍ਰਿੰਸ ਆ ਜੀ ਜੋ ਕਿ ਅੱਜ ਸਾਨੂੰ ਪਤਾ ਲੱਗਿਆ ਪਹਿਲਾਂ ਸਾਡੇ ਲਈ ਅਨਨੋਨੀ ਸੀਗਾ 16 10 5 ਨੂੰ ਇਹ ਬੱਚਾ ਸਾਨੂੰ ਮਿਲਿਆ ਤੇ ਇਹ ਆਨੰਦਪੁਰ ਸਾਹਿਬ ਤੋਂ ਲੈ ਕੇ ਆਏ ਸਾਡੇ ਕੋਲੇ ਕੋਈ ਨਾ ਕੋਈ ਨਾ ਕੋਈ ਨਾ ਆਨੰਦਪੁਰ ਸਾਹਿਬ ਤੋਂ ਨਾ ਕੌਣ ਹੈ ਪਾਪਾ ਮਾਤਾ ਦੇ ਕੋ ਪੈਰੋਂ ਸ਼ੋਪ ਹੈ ਉਹ ਆਨੰਦਪੁਰ ਸਾਹਿਬ ਤੋਂ ਇਹ ਵੀਰ ਨੂੰ ਸਾਡੇ ਕੋਲੇ ਬਲ ਸਾਉ ਪੁਰੀਆ ਸਾਡੀ ਟੀਮ ਦਾ ਮੈਂਬਰ ਛੱਡ ਕੇ ਗਿਆ ਸੀ ਐਲ ਆਈ ਸੀ ਏਜੰਟ ਸੀ ਸ਼ੇਰ ਸਿੰਘ ਐਡਵੋਕੇਟ ਉਹਨੇ ਸਾਨੂੰ ਦੱਸਿਆ ਸੀ ਇਹਦੀ ਹਾਲਤ ਬਹੁਤ ਬੁਰੀ ਸੀ ਤੁਸੀਂ ਵੀਡੀਓ ਦੇਖ ਰਹੇ ਹੋ ਗੰਦੇ ਕੱਪੜੇ ਸਿਰ ਤੇ ਜਟਾਵਾਂ ਵੱਜੀਆਂ ਹੋਈਆਂ ਬਹੁਤ ਕਿਉਂਕਿ ਸੜਕ ਤੇ ਰਹਿਣਾ ਫਟਪਾਤ ਤੇ ਸੌਣਾ ਗੰਦਮੰਦ ਚੱਕ ਕੇ ਖਾਣਾ ਆਪਾਂ ਸਮਝ ਸਕਦੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਪਰਿਵਾਰ ਲੱਭ ਗਿਆ ਇਹਦਾ ਪਾਪਾ ਇਹਨੂੰ ਮਿਲਣ ਆਏ ਨੇ ਇਹਦੇ ਰਾਜਕਮਾਰ ਜੀ ਰਾਜਕੁਮਾਰ ਜੀ ਦੱਸ ਦਿੰਦੇ ਨੇ ਉਹਦੇ ਮੰਮੀ ਵੀ ਹੈ ਨਹੀਂ ਘਰ ਚ ਇਕੱਲੇ ਹੀ ਆ ਦੋਨੋਂ ਇਹ ਪਿੱਛੇ ਜਦੋਂ ਪੜਦਾ ਸੀ ਸਕੂਲੇ ਭੰਗ-ਭੰਗ ਬੀਨ ਲੱਗ ਗਿਆ ਉਹਦੇ ਨਾਲ ਦਿਮਾਗੀ ਅਫਸੈਟ ਹੋ ਗਿਆ ਹੁਣ ਇਹ ਪਿੰਟਰ ਦਾ ਕੰਮ ਕਰਦੇ ਜਿਵੇਂ ਬੋਰਡ-ਬਾਰਡ ਲਿਖਦੇ ਹੁੰਦੇ ਰੰਗ ਨਾਲ ਤੇ ਉੱਥੇ ਉਹਨਾਂ ਕੋਲ ਥਿਨਰ ਹੁੰਦੀ ਆ ਜਾਂ ਤਾਰਪੇਨ ਹੁੰਦਾ ਉਹ ਤੇਲ ਸੁੰਘਣ ਲੱਗ ਜਾਂਦਾ ਉਹਦੇ ਨਾਲ ਵੀ ਦਿਮਾਗੀ ਜਿਆਦਾ ਪ੍ਰਭਾਵ ਪੈਂਦਾ ਹੁਣ ਅਪ੍ਰੈਲ ਦੇ ਮਹੀਨੇ ਦੇ ਇਹ ਘਰੋਂ ਗੁੰਮਿਆ ਹੋਇਆ ਪ੍ਰਿੰਸ ਤੁਸੀਂ ਥਾਣਾ ਰਿਪੋਰਟ ਕਰਾਈ ਸੀ ਥਾਣਾ ਵਿੱਚ ਕਿਉਂ ਮੈਨੂੰ ਉੱਥੋਂ ਤਾਂ ਮੈਨਿਲਿਕਣ ਕੋਣ ਜਾਂਦਾ ਨਾ ਜੀ ਉਹਨਾਂ ਨੂੰ ਪਤਾ ਹੈ ਕਿ ਆਲਾ ਇਹ ਅੱਗੇ ਵੀ ਗੁੰਮਿਆ ਕਈ ਵਾਰ ਹਾਂ ਜੀ ਫਿਰ ਉਹ ਹੀ ਕਹਿੰਦਾ ਪਹਿਲਾਂ ਰਖਾਈ ਸੀ ਪਹਿਲੀ ਵਾਰ ਉਹ ਨਹੀਂ ਜੀ ਨਹੀਂ ਉਹ ਕਹਿੰਦਾ ਕਿ ਲੋੜ ਹੀ ਕੀ ਹੈ ਵੀ ਤੁਸੀਂ ਆਂਦੇ ਤਾਂ ਇਹ ਹੀ ਆ ਸਾਡੇ ਕੋਲ ਪਤਾ ਹੀ ਹੈ ਸਾਨੂੰ ਜੀ ਦਾ ਹੂੰ ਨਹੀਂ ਬਾਈ ਜੀ ਵੀ ਚਲੋ ਕੋਈ ਇਹਦੇ ਸਰਟਫੀਟ ਮਾਰ ਦਿੰਦਾ ਜਾਂ ਕੋਈ ਹੋਰ ਜਦੋਂ ਐਫ ਆਈ ਆਰ ਹੁੰਦੀ ਹੈ ਨਾ ਕੋਲੇ ਕਿ ਕਿ ਟੋਕਾ ਟੋਸ ਟਾਈਮ ਦੀ ਆਪਣੇ ਕੋ ਇਹ ਤਾਂ ਹੁੰਦੀ ਆ ਨਾ ਵੀ ਇੰਨੀ ਤਰੀਕ ਨੂੰ ਘਰੋਂ ਗਿਆ ਸੀ ਇੱਕ ਮੂਝ ਬੰਨੇ ਕਹਿ ਦੇਣਾ ਤਾਂ ਗੱਲ ਹੋਰ ਆ ਨਹੀਂ ਉਹ ਮੈਂ ਤੁਹਾਨੂੰ ਬੇਨਤੀ ਕਰਦਾ ਤੁਹਾਡਾ ਬੇਟਾ ਜੀ ਸਾਰੇ ਨਹੀਂ ਸਾਰੇ ਅਫਸਰ ਆਉਂਦੇ ਨੇ ਜੀ ਕਿਤੇ ਵੀ ਉਹ ਕਹਿੰਦੇ ਕੋਈ ਗੱਲ ਨਹੀਂ ਮੇਰੀ ਗੱਲ ਨੂੰ ਸਮਝ ਗੇ ਨਹੀਂ ਇੱਕ ਬੱਚਾ ਕਰੋ ਗੁੰਮ ਗਿਆ ਉਹ ਇੱਥੋਂ ਅਮਰਸਰ ਚੱਲ ਗਿਆ ਟ੍ਰੇਨ ਉਹਦੀਆਂ ਦੋਨੇ ਬਾਹਾਂ ਵੱਡੀਆਂ ਟ੍ਰੇਨ ਚ ਹੁਣ ਉਹਦਾ ਮਾਪਿਆ ਲੈਣਾ ਜਾਂ ਉੱਤੇ ਪੁਲਿਸ ਕੇਸ ਕਰਨਾ ਪਰਚਾ ਕਰਨਾ ਤਾਂ ਫਿਰ ਘਰ ਦੇ ਉਹ ਪੁੱਛਿਆ ਵੀ ਤੁਸੀਂ ਇਹ ਨਹੀਂ ਥਾਣੇ ਰਿਪੋਰਟ ਕਰਾਈਓ ਕਿਉਂ ਤੇ ਨਹੀਂ ਉਹ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਕਰਾਈਓ ਜਦੋਂ ਸਾਲ ਹੋ ਗਿਆ ਗੁੰਮੇ ਨੂੰ ਉਹ ਤੁਹਾਡੇ ਲਈ ਗੱਲ ਉਹ ਕਹਿੰਦੇ ਪੁਲਿਸ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ ਆਜੂਗਾ ਗੱਲ ਇਹ ਵੀ ਆਪਣੇ ਕੋਲੇ ਵੀ ਤਾਂ ਕੋਈ ਸਬੂਤ ਹੋਣਾ ਚਾਹੀਦਾ ਸਾਡਾ ਬੱਚਾ ਗੁੰਮ ਗਿਆ ਚਲੋ ਕੋਈ ਤਾਂ ਸਮਾਂ ਨਹੀਂ ਗਿਆ ਇੱਕ ਮੇਰੀ ਬੇਨਤੀ ਆ ਜਿਵੇਂ ਪਹਿਲਾਂ ਗੱਲ ਕਰਦੇ ਸੀਗੇ ਵੀ ਇਹਨੂੰ ਜ਼ਰੂਰ ਤਾਂ ਸਪੋਰਟ ਦੀ ਤੁਹਾਡੀ ਦੀ ਠੀਕ ਹੋ ਜਾਣਾ ਨੇ ਪਰ ਉਸ ਤੋਂ ਬਾਅਦ ਘਟੋ ਘਟ ਇੱਕ ਸਾਲ ਇਹ ਉਸ ਮਾਹੌਲ ਤੋਂ ਬਾਹਰ ਰਵੇ ਨੇ ਤਾਂ ਨੇ ਫੇਰ ਜਾ ਕੇ ਉੱਥੇ ਉਹ ਦੁਨੀਆਂ ਚਲੇ ਜਾਣਾ ਦਵਾਰ ਹੁਣ ਦੋ ਕੁ ਮਹੀਨੇ ਇਹਨੂੰ ਇਹਦੇ ਚੋਂ ਬਾਹਰ ਕੱਢਣ ਲਈ ਤੁਹਾਡਾ ਸਾਥ ਚਾਹੀਦਾ ਹਾਂ ਤੁਸੀਂ ਦੇਖਿਓ ਇਹ ਵੀਡੀਓ ਕੀ ਹਾਲ ਸੀ ਦਿਨੇ ਆਇਆ ਸਾਡੇ ਕੋਲੇ ਤੇ ਤੁਹਾਡਾ ਵੀ ਬੇਟਾ ਤੁਹਾਨੂੰ ਪਤਾ ਹੀ ਆ ਵੀ ਇਹਨੇ ਕਿੱਦਾਂ ਦੇ ਦਿਨ ਕੱਟੇ ਸੜਕ ਤੇ ਰਹਿਣਾ ਬਾਈ ਗੰਦ ਮੰਦ ਖਾਈ ਜਾਣਾ ਆ ਜਿਹੜੇ ਲੰਬੇ ਨਾ ਹੋਏ ਸੀ ਧੰਨਵਾਦ ਅਦਰ ਸਾਹਿਬ ਕਿਵੇਂ ਘਰ ਲੱਭਿਆ ਇਹਨਾਂ ਦਾ ਆਪ ਨੂੰ ਕਰਦੇ ਸੀ ਇਹਨਾਂ ਨੂੰ ਥੋੜਾ ਟ੍ਰੀਟਮੈਂਟ ਸ਼ੁਰੂ ਹੋਇਆ ਫਿਰ ਇਹਨਾਂ ਨੇ ਆਪਣਾ ਦਸਲਾ ਚੁੱਕੀ ਗਈ ਮਹਾਲਕਾ ਤੋਂ ਅਸੀਂ ਉੱਥੇ ਸਰਚ ਕੀਤਾ ਫਿਰ ਇਹਨੇ ਆਪਣਾ ਨੰਬਰ ਕੋਈ ਲਿਖ ਕੇ ਦਿੱਤਾ ਉਹ ਨੰਬਰ ਸਵਿਚ ਆਫ ਹੁੰਦਾ ਆਂਦੇ ਵੇਸੇ ਫਿਰ ਇਹਨੇ ਕੋਰ ਨੰਬਰ ਲਿਖ ਕੇ ਦੇ ਦਿੱਤਾ ਜੋ ਉਹਨਾਂ ਦੇ ਦਾਦੀ ਦਾ ਸੀ ਹੂੰ ਤੇ ਜਦੋਂ ਜਦੋਂ ਪ੍ਰਿੰਸ ਠੀਕ ਹੋਇਆ ਥੋੜਾ ਇਹਨੇ ਫਿਰ ਆਪਣਾ ਪੂਰਾ ਐਡਰੈਸ ਪਤਾ ਦਿੱਤਾ ਆਪਣੇ ਪਿਤਾ ਜੀ ਦਾ ਫੋਨ ਨੰਬਰ ਦਿੱਤਾ ਫਿਰ ਸੰਡੇ ਟੀਮ ਮੈਂਬਰ ਨੇ ਦੱਸ ਸਾਹਿਬ ਇਹਨਾਂ ਨੇ ਸੰਪਰਕ ਕੀਤਾ ਸਾਰੀ ਗੱਲਾਂ ਪੂਰੀਆਂ ਦਸੀਆਂ ਹਾਂ ਫਿਰ ਤੈਨੂੰ ਸਾਰੀ ਜਾਣਕਾਰੀ ਦਿੱਤੀ ਇਹ ਆਨੰਦਪੁਰ ਸਾਹਿਬ ਤੋਂ ਸਾਨੂੰ ਮਿਲਿਆ ਤੁਸੀਂ ਕਾਲ ਕਰ ਰਹੇ ਨੇ ਹੋਏ ਹਾਂਜੀ ਇਹ ਕਾਲਕਾ ਹਰਿਆਣੇ ਦੇ ਵਿੱਚ ਰਹਿੰਦੇ ਪੰਚਕੂਲੇ ਦੇ ਨੇੜੇ ਤੇ ਪਰ ਇਹ ਵੀਰ ਸਾਨੂੰ ਆਨੰਦਪੁਰ ਸਾਹਿਬ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਸੜਕਾਂ ਤੇ ਘੁੰਮਦਾ ਮਿਲਿਆ ਸਾਨੂੰ ਉੱਥੋਂ ਵੀਰ ਨੇ ਸ਼ੇਰ ਸਿੰਘ ਐਡਵੋਕੇਟ ਉਹਨਾਂ ਨੇ ਵੀਡੀਓ ਭੇਜੀ ਉਹਨਾਂ ਨੇ ਦੱਸਿਆ ਵੀ ਇਹ ਨੌਜਵਾਨ ਯੰਗ ਬੱਚਾ ਵਾ ਵੀ ਵਧੀਆ ਪਰਿਵਾਰ ਤੋਂ ਲੱਗਦਾ ਵਾ ਵੀ ਇਹਦੀ ਤੁਸੀਂ ਬਦਦਤ ਕਰੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਤੱਕਰ ਪਹੁੰਚਦਾ ਕਰ ਦਿਓ ਉਹਨਾਂ ਕੋਲ ਸਮਾਂ ਹੈ ਨਹੀਂ ਸੀ ਫਿਰ ਸਾਡੇ ਟੀਮ ਦੇ ਮੈਂਬਰ ਆ ਬਲ ਸਾਹੂਪੁਰੀਆ ਉਹਦੀ ਡਿਊਟੀ ਲਈ ਫਿਰ ਉਹ ਵੀਰ ਹੋਣੇ ਸਾਡੇ ਕੋਲੇ ਪ੍ਰਿੰਸ ਨੂੰ 16 10 ਨੂੰ ਸਾਡੇ ਕੋਲ ਛੱਡ ਕੇ ਗਿਆ ਇਤੋਂ 25 ਦਿਨ ਪਹਿਲਾਂ ਤੇ 25 ਦਿਨ ਬਾਅਦ ਅੱਜ ਪ੍ਰਿੰਸ ਦਾ ਪਰਿਵਾਰ ਉਹਦੇ ਪਾਪਾ ਉਹਨੂੰ ਮਿਲਣ ਆਏ ਨੇ ਇਹ ਕਿੰਨੇ ਭੈਣ ਭਰਾ ਨੇ ਜੀ ਇਕੱਲਾ ਹੀ ਆ ਤੇਰੀ ਮੰਮੀ ਦੀ ਡੈਥ ਕਦੋਂ ਹੋ ਗਈ ਕੈਂਸਰ ਨਾਲ ਹੋਇਆ ਕਦੋਂ ਕਨੈਕਟ 2007 800 ਉਹ ਉਦੋਂ ਬਾਅਦ ਫਿਰ ਇਹ ਜਾਵਾਂ ਕਹਿ ਸਕਦੇ ਆ ਵਿਗੜ ਗਿਆ ਬਸ ਨਾਲੇ ਆ ਜੀ ਉਹ ਟ੍ਰੀਟਮੈਂਟ ਦੇ ਦਿੰਦੀ ਸੀ ਹੂੰ ਮੈਂ ਤਾਂ ਇਹਨੂੰ ਕਦੇ ਹੱਥ ਵੀ ਨਹੀਂ ਲਾਇਆ ਉਹ ਮਾਂ ਤੋਂ ਡਰਦਾ ਵੀ ਸੀ ਫਿਰ ਮੇਰੇ ਤਾਂ ਇਹਨੇ ਦੇਖੋ ਇਹ ਮੂਣੀ ਤੋੜੀ ਹੈ ਜਿੰਨੇ ਤੋੜਤੀ ਮੇਰੇ ਮੇਰੇ ਸਿਰ ਤੇ ਕਿਸਮ ਖਸਾਨੇ ਕੀ ਮਾਰੇ ਇਹ ਆਪਣਾ ਕੰਮ ਕਰ ਜਾਂਦਾ ਸੀ ਜਦ ਮੈਂ ਗੁਰੂ ਤੇ ਨਹੀਂ ਮਾਰਿਆ ਤਾਂ ਹੁਣ ਕੀ ਮਾਰਨਾ ਸੀ ਪਰ ਤੂੰ ਪਾਪਾ ਦੇ ਹੱਥ ਚੱਕਦਾ ਸੀ ਯਾਰ ਸੌਰੀ ਕਰ ਕੰਨ ਫੜ ਕੇ ਦੋਨੇ ਸੌਰੀ ਕਰ ਗੰਗਾ ਤਾਂ ਨਹੀਂ ਕਰਦਾ ਕਿ ਪਾਪਾ ਤੁਸੀਂ ਵੇਖੋ ਰੁਕ ਜਾ ਥੋੜੇ ਕਿ ਦਿਨ ਧੰਨਵਾਦ ਕੋਈ ਨਾ ਕਿੰਨਾ ਪੜਿਆ ਜੀ ਇਹ ਨੌਮੀ ਚੋ ਇਹ ਬੈਗ ਸਿੱਟ ਕੇ ਦੌੜ ਜਾਂਦਾ ਸੀ ਜੀ ਮੈਡਮ ਨੇ ਕਿਹਾ ਤੁਸੀਂ ਤਾਂ ਸਾਡੇ ਚਰ ਹੋ ਜਾਣਾ ਜੇ ਇਹ ਕਹਿੰਦਾ ਬੱਚਾ ਠੀਕ ਤਰ੍ਹਾਂ ਤੇ ਹਾਣਾ ਚਾਏ ਸਕੂਲ ਆਵੇ ਨਹੀਂ ਤਾਂ ਇਹਨੂੰ ਨਾ ਭੇਜਣਾ ਸਕੂਲ ਅੱਜ ਤੁਸੀਂ ਤਾਂ ਸਾਡੇ ਤੇ ਕਲੇਮ ਕਰ ਦੇਣਾ ਵੀ ਬੱਚਾ ਦਾ ਸੁਣੋ ਤੁਹਾਡਾ ਵੀ ਧੰਨਵਾਦ ਹੈ ਜੀ ਸਾਰਿਆਂ ਦਾ ਜਿਹੜਾ ਤਸੀਂ ਦਵਾਵਾਂ ਦਿੰਨੇ ਹੋ ਅਰਦਾਸਾਂ ਕਰਦੇ ਹੋ ਅਸੀਸਾਂ ਦਿੰਨੇ ਹੋ ਤੇ ਜਿਹਦੇ ਸਦਕਾ ਹੁਣ ਤੱਕਰ 6000 ਤੋਂ ਪਲੱਸ ਮੈਂਬਰ ਆਪੋ ਆਪਣੇ ਘਰਾਂ ਚ ਚਲੇ ਗਏ ਜਿਨ੍ਹਾਂ ਦੇ ਪਰਿਵਾਰ ਲੱਭ ਲਏ ਗਏ ਨੇ ਤੇ ਅੱਜ ਪ੍ਰਿੰਸ ਦਾ ਵੀ ਪਾਪਾ ਉਹਨੂੰ ਮਿਲਣ ਆਏ ਨੇ ਉਹ ਲੱਗ ਚੀਜ਼ ਆ ਵੀ ਉਹ ਕਹਿੰਦੇ ਵੀ ਅਸੀਂ ਹਜੇ ਕੁਝ ਕਰਨੀ ਸੈ ਮੈਂ ਵੀ ਇਕੱਲਾ ਹੀ ਰਹਿਣਾ ਕਹਿੰਦੇ ਕਿਉਂਕਿ ਮੰਮੀ ਦੀ ਡੈਥ ਹੋ ਗਈ ਸੀ ਦੋਨੇ ਹੀ ਜਾਣੇ ਆ ਵੀ ਇਹ ਘਰੇ ਫਿਰ ਪਟਮਾਰ ਕਰਦਾ ਜਾਂ ਫਿਰ ਇਹ ਪਟਸਿੱਧੇ ਕੰਮਾਂ 'ਚ ਪਿਆ ਹੋਇਆ ਵਾ ਪੈਟਰੋਲ ਸੁੰਘਣ ਲੱਗ ਜਾਂਦਾ ਜਾਂ ਥਿਨਰ ਸੁੰਘਦਾ ਵਾ ਜਿਹਦੇ ਨਾਲ ਇਨਸਟੈਂਟ ਨਸ਼ਾ ਹੁੰਦਾ ਦਿਮਾਗ ਨੂੰ ਇਹਦੇ ਕਰਕੇ ਹੋਰ ਅਫਸੈਟ ਹੋ ਜਾਂਦਾ ਹਾਂਜੀ ਰਾਜਕੁਮਾਰ ਜੀ ਹਾਂਜੀ ਰੁਕੋਗੇ ਥੋੜੇ ਦੇਰ ਦੇਖੋ ਤੁਹਾਡਾ ਪੁੱਤ ਇੱਕੋ ਹੀ ਇੱਕ ਬੜਾ ਪਿਆਰਾ ਸਹਾਰਾ ਤੁਹਾਡੇ ਦਾ ਤੁਹਾਨੂੰ ਇੰਨਾ ਸੋਚਣਾ ਨਹੀਂ ਪੈਣਾ ਚਾਹੀਦਾ ਵੀ ਤੁਹਾਡਾ ਪੁੱਤ ਅਜੇ ਠੀਕ ਅਸੀਂ ਤੁਹਾਨੂੰ ਕੋਈ ਇਹਦੇ ਵਿੱਚ ਲਾਲਚ ਨਹੀਂ ਜੀ ਅਸੀਂ ਕੋਈ ਤਰ੍ਹਾਂ ਤੁਹਾਨੂੰ ਪੈਸੇ ਨਹੀਂ ਲੈਣੇ ਕੋਈ ਖਰਚਾ ਨਹੀਂ ਹੋਣਾ ਤੁਹਾਡਾ ਨਹੀਂ ਨਹੀਂ ਉਹ ਤਾਂ ਖਰਚਾ ਪ੍ਰਸ਼ਾਦਾ ਪਾਣੀ ਤੁਹਾਨੂੰ ਬਿਸਤਰਾ ਮੰਜਾ ਸਭ ਕੁਝ ਸੇਮਲੂ ਪਰ ਇਹਦੇ ਕੋਲੇ ਤੁਸੀਂ ਰਹੋਗੇ ਨਾ ਥੋੜਾ ਸੇਤੀ ਠੀਕ ਹੋ ਜਾਵੇ ਦੁਆ ਨੀਂ ਤਾਂ ਅਸੀਂ ਤਾਂ ਦੇਖੋ ਤੁਸੀਂ ਆਏ ਹੋ ਅਸੀਂ ਤਾਂ ਚਿੱਠੀ ਪੜਾ ਕੇ ਐਂਟਰੀ ਪਾ ਕੇ ਭੇਜਦੀ ਆ ਬਾਪੂ ਆ ਗਿਆ ਤੁਸੀਂ ਲੈ ਜਾਓ ਤੁਸੀਂ ਇਹਨੂੰ ਲੈ ਜਾਓਗੇ ਦੁਬਾਰਾ ਫੇਰ ਰੋਲੀ ਜਾਊਗਾ ਸਾਨੂੰ ਪਤਾ ਹੈ ਅਸੀਂ ਉਹ ਨਹੀਂ ਚਾਹੁੰਦੇ ਵੀ ਦੁਬਾਰਾ ਅਸੀਂ ਅੱਖਾਂ ਮੀਚਣੇ ਕਿ ਬਿੱਲੀ ਨਿੰਗਣੀ ਅਸੀਂ ਕਬੂਤਰ ਉਹ ਨਹੀਂ ਹੈਗੇ ਵੀ ਅੱਖਾਂ ਮੀਚਲੇ ਬਿੱਲੀ ਦੁੰਦੇ ਸਾਨੂੰ ਪਤਾ ਬੀਜੇਪੀ ਤੇਰੀ ਹਾਲਤ ਖਰਾਬ ਹੋ ਜਾਈ ਇਹ ਕਰਕੇ ਅਸੀਂ ਚਾਹੁੰਦੇ ਆਵੇਂ ਨੂੰ ਪ੍ਰੋਪਰ ਠੀਕ ਕਰਕੇ ਭੇਜੀਏ ਸੋਚ ਲਓ ਕੋਈ ਨਾ ਵਿਚਾਰ ਲਓ ਅਜ ਤਾਂ ਰੁਕੋਗੇ ਵੀ ਮੈਂ ਤਾਂ ਨਹੀਂ ਰੁਕਦਾ ভাই ਮੈਂ ਅਜ ਤਾਂ ਰੁਕ ਜੋ ਇੱਡੀ ਕਾਹਦੀ ਕੀ ਬਾਪੂ ਨਹੀਂ ਗੱਲ ਗੱਲ ਪਤਾ ਕੀ ਹੈ ਜੀ ਹੂੰ ਬਹੁਤ ਚਿਰ ਮਗਰ ਮਗਰੋਂ ਮੈਂ ਮਾਤਾ ਦੇ ਮੰਦਿਰ ਜਾਣ ਲੱਗਿਆ ਜੀ ਹੂੰ ਇਹਦੇ ਲਈ ਇਹਦੇ ਲਈ ਤੇ ਫਿਰ ਹੁਣ ਇਹ ਸੀ ਹੁਣ ਇਹ ਤਾਂ ਰੁਕਦੀ ਨਹੀਂ ਨਹੀਂ ਮਾਤਾ ਵੀ ਤੈਨੂੰ ਕਹੋਗੇ ਵੀ ਤੂੰ ਤਾਂ ਪੁੱਤ ਕੋਲ ਤਾਂ ਘੰਟਾ ਨਹੀਂ ਰੁਕਿਆ ਨਹੀਂ ਐਸਾ ਨਾ ਜੀ ਐਸਾ ਐਸਾ ਹੈ ਅਭੀ ਸ਼ੁਰੂ ਕੀਤਾ ਹੈ ਇਹ ਨਵਰਾਤ ਰੋਜ਼ ਫਿਰ ਮਾਤਾ ਹੀ ਚੈੱਕ ਹੀ ਕਰਦੀ ਹੋਵੇ ਤੈਨੂੰ ਬਈ ਹੁਣ ਅਗਰ ਮੈਂ ਵਧੀ ਹਾਜ਼ਰੀ ਲਾਣੀ ਕਰ ਦਵਾਂ ਜੇ ਉਹ ਕਹੇ ਵੀ ਤੂੰ ਆਪਦੇ ਪੁੱਤ ਨੂੰ ਛੱਡ ਕੇ ਆ ਗਿਆ ਵੀ ਜਿਹਦੇ ਕਰਕੇ ਤੂੰ ਅਰਦਾਸਾ ਕਰਦਾ ਸੀ ਜਿਹਦੇ ਕਰਕੇ ਤੂੰ ਅਰਦਾਸਾ ਕਰਦਾ ਸੀ ਉਹ ਮੈਂ ਤੈਨੂੰ ਮਲਾਤਾ ਵੀ ਤੂੰ ਉਹਨੂੰ ਮਿਲਣ ਦੀ ਬਜਾਏ ਮੁਝਾਂ ਇਹ ਹੀ ਮੰਗਦਾ ਸੀ ਨਾ ਮੇਰਾ ਪੁੱਤ ਲੱਭ ਜੇਵੇ ਲੱਭ ਗਿਆ ਖੜਾ ਮੂਹਰੇ ਹੁਣ ਇਹ ਅਸਲ ਵਿੱਚ ਜੀ ਮੇਰੇ ਸਾਹ ਨਹੀਂ ਹੋਊਗਾ ਮੈਂ ਚਾਹੁੰਦਾ ਹੀ ਨਹੀਂ ਤੁਸੀਂ ਕਰੋ ਕੁਝ ਤੁਸੀਂ ਸਿਰਫ ਕੋੜੇ ਰਹਿਣਾ ਬਸ ਅਸੀਂ ਕਰਨਾ ਠੀਕ ਤਾਂ ਨਾ ਅਸੀਂ ਕਾਉਂਸਲਿੰਗ ਵੀ ਦਵਾਂਗੇ ਇਹਨੂੰ ਤੁਹਾਡੀ ਸਪੋਰਟ ਹੋਏਗੀ ਕਾਉਂਸਲਿੰਗ ਸਾਡੀ ਹੋਏਗੀ ਤੇ ਇਹਨੂੰ ਬਹੁਤ ਜਲਦੀ ਫਰਕ ਪੈ ਜਾਏਗਾ ਹੈ ਨਾ ਤਨੇ ਹੀ ਤੁਹਾਡੇ ਨਾਲ ਹੀ ਹਨਾ ਜਾ ਕੇ ਜੇ ਇਸ ਨੂੰ ਕੱਲ ਨੂੰ ਠੀਕ ਕਰ ਵੀ ਲੈਣਿਆ ਕੱਲ ਨੂੰ ਜਾਓ ਤੁਹਾਡੇ ਕੋਲ ਰਹੋ ਫਿਰ ਤੁਹਾਡੇ ਨਾਲ ਬੰਨ ਨਹੀਂ ਨਹੀਂ ਐਸਾ ਨਾ ਜੀ ਅਗਰ ਇਹ ਆਪ ਕੋ ਲੱਗੇ ਵੀ ਇਹ ਠੀਕ ਲਾਈਨ ਪਰ ਆ ਗਿਆ ਹੈ ਫੇ ਹੁਣ ਲਾਈਨ ਤੇ ਤਾਂ ਆਏ ਖੜਾ ਜੀ ਤੁਹਾਨੂੰ 15 ਦਿਨ ਨਹੀਂ 15 15 ਦਿਨ ਕੰਟੀਨਿਊ ਰਹੂੰਗਾ ਇਹਦੇ ਵਿੱਚੋਂ ਕੱਢਣ ਲਈ ਸਾਡੀ ਸਾਨੂੰ ਲੋੜ ਆ ਤੁਹਾਡੀ ਹੁਣ ਜਿੰਨੇ ਚੁੱਪ ਚਾਪ ਆ ਕਿਉਂਕਿ ਸਾਡੇ ਨਾਲ ਦੀ ਕੋਈ ਗੱਲ ਸਾਂਝੀ ਨਹੀਂ ਨਾ ਹੀ ਸਾਨੂੰ ਜਾਣਦਾ ਹੁਣ ਇਹਨੂੰ ਜੇ ਗੱਲਾਂ ਕਰਨ ਲਾਓਗੇ ਤਾਂ ਤੁਸੀਂ ਲਾਓਗੇ ਤੁਸੀਂ ਪੁੱਛੋਗੇ ਬੇਟਾ ਤੇਰੀ ਮੰਮੀ ਜਦੋਂ ਐ ਕਹਿੰਦੀ ਸੀ ਬੇਟਾ ਜਦੋਂ ਤੂੰ ਸਕੂਲੇ ਪੜ੍ਹਦਾ ਸੀ ਜਦੋਂ ਬੇਟਾ ਤੇਰਾ ਜਨਮ ਦਿਨ ਮਨਾਇਆ ਜਦੋਂ ਆਪਾਂ ਉਹ ਸ਼ਾਦੀ ਤੇ ਗਏ ਸੀ ਉਹ ਉਹ ਗੱਲਾਂ ਇਹਦੇ ਨਾ ਕਰਨੀਆਂ ਆਪਾਂ ਤਾਂ ਜੋ ਇਹਦੇ ਦਿਮਾਗ ਨੂੰ ਜਿਮਾਗ ਨੂੰ ਜਿਹੜਾ ਜੰਗ ਲੱਗ ਗਿਆ ਫੁੱਲ ਜਿਵੇਂ ਬੱਸ ਤੁਸੀਂ ਸਮਝੋ ਇਹ ਗੱਲ ਨੂੰ ਸਰਦਿ ਇਹਨੂੰ ਹੀਲ ਤਾਂ ਹੀ ਹੋਣਾ ਹੈ ਜ਼ਖਮ ਇਹਦੇ ਜਿਹੜੇ ਦਿਮਾਗ ਦੇ ਵਿੱਚ ਪਏ ਆ ਨੇ ਤਾਂ ਹੀ ਠੀਕ ਹੋਣੇ ਆ ਉਰੇ ਤੇ ਮਲਮ ਲੱਗੂਗੀ ਪ੍ਰਾਣੀ ਖੁਸ਼ੀਆਂ ਦੇ ਪਲਾਂ ਦੀ ਪ੍ਰਾਣੀ ਖੁਸ਼ੀਆਂ ਦੇ ਪਲ ਕਿਤੇ ਕੋਲੇ ਆ ਉਹ ਤੁਹਾਡੇ ਕੋਲੇ ਆ ਇੰਨੀ ਗੱਲ ਸਮਝਾਉਣ ਲਈ ਵੀ ਸਾਨੂੰ ਦੇਖੋ ਤੁਹਾਨੂੰ ਮਨਾਉਣਾ ਪੈ ਰਿਹਾ ਹਾਲਾਂਕਿ ਕੰਮ ਤੁਹਾਡਾ ਨਹੀਂ ਤੁਹਾਨੂੰ ਚਾਹੀਦਾ ਵੀ ਸਾਡੀ ਰਿਕੁਐਸਟ ਕਰੋ ਵੀ ਤੁਸੀਂ ਰੱਖ ਲਓ ਮੈਂ ਵੀ ਰਹਿਣਾ ਇੱਥੇ ਮੇਰਾ ਪੁੱਤ ਠੀਕ ਕਰ ਦੋ ਤੇ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਮੈਨੂੰ ਉੱਥੋਂ ਵੀ ਪੰਜਕੂਲੇ ਤੋਂ ਡਾਕਟਰ ਨੇ ਕਿਹਾ ਸੀ ਕਿ ਸਾਨੂੰ ਕੋਪਰੇਟ ਕਰੇ ट्रीटमेंट अगर दवाई पे आपके पास है, है ये, इसको वो नहीं मिल रहा कुछ भी शो भी नहीं किया नहीं, नहीं, कोई, कोई, कोई शिकायत नहीं, तो नहीं है अपने आप खानूर खा ल डिमांड नहीं करता बिल्कुल ठीक है और तो सपोर्ट होगा काउंसलिंग होगी गाइडेंस मिलेगी अभी हैंडल करना तो जल्दी रिकवर कर जाएगा बाकी थोड़ी तो मर्जी है जी एक हफ्ता करके देख लो कि है तो जी आप ही कहोगे हाँ फर्क आ गया चलो मैं आंदा जी हाँ तक चलो ठीक है राजकुमार जी नहीं ऐसा है जी अगर मैंने कहा था कि संडे को आऊँगा तो आया ठीक है जी ठीक है अब देखता हूँ माता मेरे को क्या कहती है चलो ਮਾਤਾ ਤਾਂ ਜੇਹੀ ਕਹਤੀ ਐ ਵੀ ਤੇਰਾ ਬੇਟਾ ਲੱਭ ਕੇ ਦਿੱਤਾ ਮੈਂ ਤੂੰ ਹੁਣ ਬੇਟੇ ਨੂੰ ਠੀਕ ਕਰ ਲੈ ਮਾਤਾ ਤਾਂ ਇਹੀ ਕਹਿੰਦੀ ਆ ਮੈਂ ਕਹਿੰਦੀ ਤਾਂ ਹੈ ਜੀ ਪਰ ਮੈਂ ਲੱਗਿਆ ਲੱਗਿਆ ਮੈਂ ਬਹੁਤ ਸਾਲ ਮਗਰਵਾਜੀ ਪਹਿਲੇ ਕੰਟੀਨਿਊ ਜਾਂਦਾ ਸੀ ਮੰਦਰ ਮੈਂ ਇੱਕ ਗੱਲ ਮੰਦਰ ਨੇ ਤੁਹਾਨੂੰ ਤੁਸੀਂ 10 ਸਾਲ ਵੀ ਚਲੇ ਜਾਓਗੇ ਫਲ ਮਾਰਾ ਹੀ ਨਹੀਂ ਭਗਵਾਨ ਨੇ ਉਦੋਂ ਦੇਣਾ ਤੁਹਾਨੂੰ ਜਦੋਂ ਤੁਹਾਡੀ ਸ਼ਰਤ ਤਾਂ ਪੱਕੀ ਆ ਹੁਣ ਤੁਹਾਡੀ ਸ਼ਰਤ ਤਾਂ ਪੱਕੀ ਸੀ ਚਾਹੇ ਤੁਸੀਂ 10 ਦੇ ਨਹੀਂ ਗਏ ਤੁਹਾਨੂੰ ਤੁਹਾਡਾ ਬੇਟਾ ਦਿੱਤਾ ਉਹਨਾਂ ਨੇ ਪਰ ਹੁਣ ਜਿਹੜੀ ਚੀਜ਼ ਤੁਹਾਨੂੰ ਦੇਤੀ ਉਹ ਚੀਜ਼ ਨੂੰ ਤੁਸੀਂ ਛੱਡ ਕੇ ਨਹੀਂ ਨਾ ਜਾ ਸਕਦੇ ਇਹ ਗੱਲ ਮਾਤਾ ਨੇ ਨਹੀਂ ਕਹੀ ਇਹ ਤੁਸੀਂ ਕਹਿ ਰਹੇ ਹੋ ਆਪਦੇ ਵੱਲੋਂ ਸੱਤ ਮਹੀਨੇ ਹੋ ਗਏ ਜੀ ਸੱਤ ਮਹੀਨਿਆਂ ਕਰੋ ਹੋ ਗਏ ਨਿਕਲੇ ਹੋਏ ਨੂੰ ਸੱਤਾਂ ਮਹੀਨੇ ਬਾਅਦ ਪੁੱਤ ਮਿਲਿਆ ਹੋਵੇ ਤੇ ਸੱਤ ਮਿੰਟ ਹੋਇਆ ਤੁਹਾਨੂੰ ਹਜੇ ਖੜਿਆ ਨੂੰ ਕੋਲੇ ਤੁਸੀਂ ਗਲਤ ਥਾਤਾ ਦੀ ਗੱਲ ਕਰੀ ਜਾਂਦੇ ਹੋ ਕਿਸੇ ਗਲਤ ਥਾਤਾ 'ਚ ਪੈ ਗਿਆ ਹੁੰਦਾ ਪਤਾ ਨਹੀਂ ਇਹਦਾ ਕੀ ਹਾਲ ਹੁੰਦਾ ਜੀ ਜੇ ਕਿਸੇ ਗਲਤ ਬੰਦੇ ਨਾਲ ਚਲੇ ਜਾਂਦਾ ਇਹਨੂੰ ਰੱਖ ਲੈਂਦਾ ਨਾ ਘਰੇ ਕੋਈ ਸਲੇਬ ਬਣਾ ਕੇ ਗੋਹਾ ਚਕਾਈ ਜਾਂਦਾ ਸਾਰੀ ਉਮਰ 40 40 ਸਾਲਾਂ ਤੋਂ ਛੜਾਏ ਆ ਸੀ ਬੰਦੇ ਇੱਦਾਂ ਗੋਹਾ ਚੱਕਦੇ ਇਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਪਰਮਾ ਉਹ ਮਾਤਾ ਰਾਣੀ ਨੇ ਤੁਹਾਡੀਆਂ ਜਿਹੜੀਆਂ ਸੀਗੇ ਮਿੰਤਾ ਸੁਣ ਲਈਆਂ ਉਹਨੇ ਸਾਡੇ ਕੋਲ ਹੀ ਰਾਤ ਬਰਾਤ ਇੱਥੋਂ ਨਿਕਲ ਜੇ ਫਿਰ ਅਗਲੀ ਵਾਰੀ ਤੁਸੀਂ ਆਓਗੇ ਅਸੀਂ ਤੁਹਾਨੂੰ ਕਹਈਏ ਤਾਂ ਦੂਗੇ ਦਿਨ ਹੀ ਚੱਲੇ ਗਿਆ ਪਰਸੋਂ ਇੱਥੋਂ ਚੰਗਾ ਭਲਾ ਬੰਦਾ ਪਿੱਛੇ ਉਹ ਚਾਹ ਪੀਣ ਉੱਤਰਦੇ ਪਿਛਲੇ ਪਾਸੇ ਦੀ ਨਿਕਲ ਗਿਆ ਕਿਥੋਂ ਲੱਭੀ ਤੜਕੇ ਉਹ ਨਿਕਲ ਗਿਆ ਕਿਤੇ 4 ਵਜੇ ਉਦ ਦਿਨ ਚੈੱਕ ਕੀਤਾ ਵੀ ਬੰਦਾ ਹੈ ਨਹੀਂ ਬੰਨ ਕਿਥੇ ਦੀ ਕਿਥੇ ਪਹੁੰਚ ਜਾਂਦਾ ਬੰਦਾ ਹਲੋ ਇਹ ਬਹੁਤ ਵੱਡੀ ਸਮੱਸਿਆ ਜੀ ਸਾਨੂੰ ਵੀ ਬਹੁਤ ਵਾਰ ਆਉਂਦੀ ਹੈ ਸਮੱਸਿਆ ਵੀ ਅਸੀਂ ਅਸੀਂ ਲੋਕਾਂ ਨੇ ਜਿੱਥੇ ਜਦੋਂ ਪਰਿਵਾਰ ਲੱਭਦਾ ਸਾਨੂੰ ਅਸੀਂ ਉਮੀਦ ਕਰਦੇ ਆ ਵੀ ਹੁਣ ਪਰਿਵਾਰ ਲੱਭ ਗਿਆ ਤਾਂ ਹੁਣ ਸਾਨੂੰ ਬਹੁਤ ਸਪੋਰਟ ਕਰਨਗੇ ਤੇ ਆਪਾਂ ਰਲ ਕੇ ਸਾਹਮਣੇ ਵਾਲੀ ਨੁਸ਼ੀਦੀ ਠੀਕ ਕਰ ਲਾਂਗੇ ਪਰ ਪਰਿਵਾਰ ਲੱਭਣ ਤੋਂ ਬਾਅਦ ਵੀ ਟਰੀਟਮੈਂਟ ਹੋਏਗਾ ਸਾਨੂੰ ਇਸ ਤਰ੍ਹਾਂ ਮੈਂ ਤਾਂ ਕਰਨੀਆਂ ਪੈਂਦੀਆਂ ਵੀ ਤੁਸੀਂ ਰੁਕ ਜਾਓ ਕੋਲੇ ਅਸੀਂ ਜੋ ਤੁਹਾਨੂੰ ਗਾਈਡੈਂਸ ਅੱਜ ਦਾ ਸਮਾਂ ਏਦਾਂ ਦਾ ਵੀ ਇੱਕ ਰਿਕਵਰ ਹੋ ਜਾਏਗਾ ਆਪਣੇ ਬੱਚੇ ਲਈ ਮਾਂ-ਬਾਪ ਤਰਸਦੇ ਆ ਇੱਕ ਬਾਪੂ ਨੂੰ ਉਹਦਾ ਪੁੱਤ ਲੱਭ ਗਿਆ 7 ਮਹੀਨੇ ਬਾਅਦ ਗੁੰਮਿਆ ਹੋਇਆ ਬੱਚੇ ਲਈ ਕੁਰਬਾਨੀ ਦੀ ਬਾਪੂ ਕੋ ਨਾ ਮੇਰੇ ਕੋ ਟਾਈਮ ਹੈ ਨਹੀਂ ਦੇ ਵਿਚਾਰੇ ਦਾ ਜੀਵਨ ਪੂਰਾ ਪਿਆ ਇਦਾਂ ਹੀ ਜੀਵਨ ਪਿਆ ਦਾ ਬਹੁਤ ਸਾਰੇ ਬਾਪੂ ਆ ਸਾਡੇ ਕੋਲੇ ਖੋਲ ਕੇ ਕਰਨ ਨੂੰ ਮਾਰਦੇ ਉਹਨਾਂ ਦੇ ਪਰਿਵਾਰ ਲੱਭ ਗਏ ਉਹਨਾਂ ਦੇ ਧੀਆਂ ਪੁੱਤਾਂ ਨਾਲ ਸਾਡੀ ਗੱਲ ਹੁੰਦੀ ਆ ਫੋਨ ਤੇ ਪਰ ਉਹ ਮਿਲਣ ਵੀ ਨਹੀਂ ਆਉਂਦੇ ਕਹਿੰਦੇ ਸਾਡੇ ਕੋਲ ਟਾਈਮ ਹੈ ਕਹਿੰਦੀ ਜਲਦੀ ਤੁਸੀਂ ਕਹੋਗੇ ਹਾਂ ਵੀ ਆਉਂਕੀ ਹੋ ਕੇ ਮਿਲ ਲੇ ਜਨਾ ਇਹਨੂੰ ਕਹਿੰਦੇ ਕਲਯੁਗ ਇਹਨੂੰ ਸਾਲ ਦਿੱਤੇ ਕਹਿੰਦੇ ਆ ਅੱਛਾ ਬੜਾ ਕੀਤਾ ਅੱਜ ਦੇ ਹੁਣ ਰੱਬ ਦੀ ਉੱਪਰ ਵਾਲੀ ਧਿਆਨ ਨਾਲ ਲਹੂ ਦੀਆਂ ਤੰਦਾ ਜਿਹੜੀਆਂ ਟੁੱਟਦੀਆਂ ਖੂਨ ਪਾਣੀ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ